ਅੱਜ ਬਈ ਜੀ ਗੋਰਿਆਂ ਦਾ ਕੋਈ ਜਾਂ ਤਾਂ ਕੋਈ ਕਹਿੰਦੇ ਤਿਉਹਾਰ ਹੋਊਗਾ ਤੇ ਜਾਂ ਕੋਈ ਬਈ ਜੀ ਇੱਥੇ ਇਹਨਾਂ ਦਾ ਕੋਈ ਦਿਨ ਹੋਊਗਾ ਨਾ। ਤੇ ਪਰ ਆਪਾਂ ਵੀ ਇੱਥੇ ਆਏ ਸੀ ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਜਿਹੜੇ ਇੱਧਰਲੇ ਲੋਕ ਆ, ਗੋਰੇ ਲੋਕ ਆ, ਇੱਥੇ ਮਿਹਨਤ ਕਰ ਰਹੇ ਆ। ਤੇ ਵਧੀਆ ਗੱਲ ਇਹ ਹੈਗੀ ਬਾਈ ਜੀ ਵੀ ਨਾਲ ਆਪਦੇ ਜਿਹੜੇ ਛੋਟੇ ਛੋਟੇ ਜਵਾਕਾਂ ਨੂੰ ਵੀ ਨਾਲ ਲੈ ਕੇ ਆਏ ਹੈਗੇ ਕੰਮ ਤੇ। ਮਤਲਬ ਕਿ ਲੋਕਾਂ ਨੇ ਰੇਹੜੀਆਂ ਲਾਈਆਂ ਹੋਈਆਂ ਇੱਥੇ ਰੋਡ ਦੇ ਉੱਤੇ। ਪਹਿਲਾਂ ਇੱਥੇ ਰੋਡ ਹੈਗਾ ਬਰੈਂਪਟਨ ਦਾ, ਡਾਊਨਟਾਊਨ ਏਰੀਆ ਜੀ ਇਹ। ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜਿਹੜੇ ਲੋਕ ਕਿੱਦਾਂ ਇੱਥੇ ਜਿਹੜਾ ਰੇਹੜੀਆਂ ਲਾ ਕੇ ਖੜੇ ਹੈਗੇ ਆ। ਤੇ ਤੁਸੀਂ ਇੱਕ ਗੱਲ ਹੋਰ ਦੇਖੋਗੇ ਵੀ ਸਾਰੇ ਲੋਕ ਆ ਜਿਹੜੇ ਉਹ ਇੱਧਰਲੇ ਬੌਰਨ ਆ ਤੇ ਇੱਧਰਲੇ ਜੰਮੇ ਪਲੇ ਹੈਗੇ ਆ, ਜਿਨ੍ਹਾਂ ਦੇ ਰੇਹੜੀਆਂ ਲੱਗੀਆਂ ਹੈਗੀਆਂ। ਤੇ ਘਰ ਦੇ ਸਮਾਨ ਤੋਂ ਲੈ ਕੇ ਸਾਰਾ ਜਿਹੜਾ A to Z ਸਮਾਨ ਇੱਥੇ ਰੱਖਿਆ ਹੋਇਆ ਇਹਨਾਂ ਨੇ ਸਟਾਲਾਂ ਤੇ, ਨਾਰੀਅਲ ਪਾਣੀ ਵਗੈਰਾ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਅੱਗੇ ਜਾ ਕੇ। ਤੇ ਪਰ ਇਸ ਗੱਲ ਤੋਂ ਯਾਰ ਆਪਣੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਜਿਹੜੀ ਇੱਕ ਗੱਲ ਸਿੱਖਣੀ ਚਾਹੀਦੀ ਹੈ, ਮਿਹਨਤ ਕਰਨੀ ਬਈ ਕੋਈ ਮਾੜੀ ਨਹੀਂ। ਜੇ ਆਪਾਂ ਕਹਿ ਦਈਏ ਇਹਨਾਂ ਲੋਕਾਂ ਕੋਲ, ਤੁਸੀਂ ਮਗਰ ਪਿੱਕਾ ਖੜਾ ਦੇਖ ਸਕਦੇ ਹੋ ਹਨਾ, ਪਿੱਕਾ ਬਹੁਤ ਜਿਵੇਂ ਕਹਿ ਦਈਏ ਵੀ ਇੱਕ ਅਮੀਰ ਹੋਣ ਦੀ ਨਿਸ਼ਾਨੀ ਮੰਨਿਆ ਜਾਂਦਾ ਕੈਨੇਡਾ ਦੇ ਵਿੱਚ। ਤੇ ਇਹ ਲੋਕ ਜੇ ਹੁਣ ਆਪਾਂ ਕਹਿ ਦਈਏ ਇਹਨਾਂ ਕੋਲ ਕੁਝ ਹੋਣਾ ਨਹੀਂ, ਇਹ ਤਾਂ ਰੇਹੜੀਆਂ ਲਾਈਆਂ ਬਈ, ਆਪਣੇ ਬੰਦਿਆਂ ਨਾਲੋਂ ਤਾਂ ਇਹਨਾਂ ਕੋਲ ਜ਼ਿਆਦਾ ਹੀ ਹੋਊਗਾ ਜਿਹੜੇ ਇੱਧਰ ਰਹਿੰਦੇ ਆ ਹਨਾ। ਕਿਉਂਕਿ ਤੁਸੀਂ ਜਿਹੜੇ ਦੇਸ਼ ਦੇ ਵਿੱਚ ਜੰਮੇ ਆ, ਜੇ ਆਪਣੇ ਪੰਜਾਬੀ ਕੋਈ ਦਸ ਸਾਲਾਂ ਦੇ ਵਿੱਚ ਇੱਧਰ ਆ ਕੇ ਤਰੱਕੀ ਕਰੀ ਬੈਠੇ ਆ, ਪਰ ਇਹ ਲੋਕ ਤਾਂ ਇੱਥੋਂ ਤੋਂ ਹੀ ਜੰਮੇ ਆ ਤੇ ਇਹਨਾਂ ਕੋਲ ਕੀ ਹੋ ਸਕਦਾ ਤੁਸੀਂ ਆਪ ਹੀ ਜਾਣਦੇ ਹੋ। ਪਰ ਇਹ ਲੋਕ ਮਿਹਨਤ ਕਰ ਰਹੇ ਆ। ਤੇ ਵਧੀਆ ਗੱਲ ਇਹ ਆ ਬਾਈ ਜੀ, ਇਹਨਾਂ ਦੇ ਛੋਟੇ ਛੋਟੇ ਜਵਾਕ ਵੀ ਜਿਹੜੇ ਨਾਲ ਆਏ ਹੋਏ ਆ ਤੇ ਜਵਾਕਾਂ ਨੂੰ ਵੀ ਕਹਿੰਦੇ ਹੁੰਦੇ ਵੀ ਮਿਹਨਤ ਕਰਨਾ ਸਿਖਾਉਂਦੇ ਆ। ਆਪਣੇ ਕੀ ਹੁੰਦਾ, ਆਪਣੇ ਤਾਂ ਕਹਿੰਦੇ ਆ ਵੀ ਅਸੀਂ ਜਾਂਦੇ ਆ ਖੇਤ, ਕੋਈ ਨਾ ਪੈ ਜਾਣ ਦੇ, ਏਸੀ ਲੱਗਿਆ ਹੁੰਦਾ ਹਨਾ। ਪਰ ਇਹ ਲੋਕ ਜਿਹੜੇ ਆਪਦੇ ਛੋਟੇ ਛੋਟੇ ਜਵਾਕਾਂ ਨੂੰ ਨਾਲ ਲੈ ਕੇ ਆਏ ਆ, ਕੁੱਲ ਮਿਲਾ ਕੇ ਇਹ ਦਿਖਾਉਂਦੇ ਸ਼ੋਅ ਹੈਗਾ ਵੀ ਹਾਂ ਯਾਰ ਵੀ ਜਿਹੜਾ ਮਾਂ ਪਿਓ ਦੇ ਨਾਲ ਜਵਾਕ ਵੀ ਜਿਹੜਾ ਉਹ ਕਿਵੇਂ ਕੰਮ ਕਰਦੇ ਆ। ਤੇ ਇੱਕ ਵਧੀਆ ਗੱਲ ਆ ਬਾਈ ਜੀ, ਹਰੇਕ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ। ਜੇ ਹੁਣ ਤੁਸੀਂ ਕਹੋ ਵੀ ਇਹਨਾਂ ਕੋਲ ਤਾਂ ਕੁਛ ਹੈ ਨਹੀਂਗਾ, ਇਹ ਤਾਂ ਤਾਂ ਰੇਹੜੀਆਂ ਲਾਈਆਂ, ਇਹੋ ਜਿਹੀ ਬਾਈ ਜੀ ਕੋਈ ਗੱਲ ਨਹੀਂ ਹੈਗੀ। ਇਹ ਬੰਦੇ ਵੈਲ ਸੈਟਲਡ ਹੋਣਗੇ ਇੱਥੇ ਕੈਨੇਡਾ ਦੇ ਵਿੱਚ, ਤੇ ਤਾਂ ਇਸੇ ਕਰਕੇ ਜਿਹੜਾ ਇਹ ਲੋਕ ਆ ਨਾਲ ਆ ਜਿਹੜਾ ਕਹਿੰਦੇ ਹੁੰਦੇ ਵੀ ਕੰਮ ਆਪਦਾ ਛੱਡਦੇ ਨਹੀਂਗੇ। ਆਪਣੇ ਵਾਲਾ ਹਿਸਾਬ ਨਹੀਂ ਬਾਈ ਜੀ ਵੀ ਚਿੱਟੇ ਪਾਲੇ ਤੇ ਜੋ ਵੀ ਕਰੂਗਾ ਮਜ਼ਦੂਰ ਕਰੂਗਾ। ਉਹਦੇ ਕਾਰਨ ਕੀ ਹੁੰਦਾ ਬਾਈ ਜੀ ਵੀ ਦਸ ਸਾਲ ਦਾ ਆਇਆ, ਜਦੋਂ ਮੰਨ ਲਾ ਦਸ ਕਿੱਲਿਆਂ ਵਾਲੇ ਦਾ ਜਵਾਕ ਆ ਬਾਈ, ਆਪ ਆਪ ਕੁਛ ਕਰਨਾ ਨਹੀਂ, ਤੇ ਇਸ ਤੋਂ ਬਾਅਦ ਬਾਈ ਫਿਰ ਕਹਿ ਦਿੰਦਾ ਜੀ ਪੰਜਾਬ 'ਚ ਤਾਂ ਕੁਛ ਨਹੀਂ, ਤੇ ਦਸ ਕਿੱਲੇ ਵਾਲਾ ਕਹਿੰਦਾ ਮੈਂ ਤਾਂ ਜੀ ਆਪਦਾ ਜਵਾਕ ਬਾਹਰ ਕੱਢਣਾ। ਹੁਣ ਭਲੇ ਮਾਨਸ ਨੂੰ ਕੋਈ ਪੁੱਛਣ ਵਾਲਾ ਹੋਵੇ, ਜਦੋਂ ਤੂੰ ਆਪ ਨਹੀਂ ਕੁਛ ਕੀਤਾ, ਦਸ ਸਾਲ ਤਾਂ ਰਿਹਾ ਤੂੰ ਸੀਰੀ ਦੇ ਮਿਹਨਤ ਦੇ ਉੱਤੇ, ਤੇ ਫਿਰ ਤੂੰ ਆਪਦੇ ਜਵਾਕ ਲਈ ਕੀ ਭਾਲਦਾ ਹਨਾ? ਅੰਦਰ ਬੈਠਿਆਂ ਨੂੰ ਤੈਨੂੰ ਕੀ ਦਿਖਿਆ ਹੋਊਗਾ ਵੀ ਵੀ ਹੈਗਾ ਕੁਛ ਕਿ ਹੈ ਨਹੀਂ ਹਨਾ। ਸੋ ਬਾਈ ਜੀ ਆਪ ਮਿਹਨਤ ਕਰੋ, ਇੱਥੋਂ ਸਿੱਖਣ ਦੀ ਲੋੜ ਆ ਆਪਾਂ ਨੂੰ। ਹੁਣ ਤੁਸੀਂ ਦੇਖ ਸਕਦੇ ਵੀ ਛੋਟੇ ਛੋਟੇ ਜਵਾਕ ਵੀ ਜਿਹੜੇ ਉਹ ਨਾਲ ਆਪਦੇ ਮਤਲਬ ਕਿ ਆਹ ਦੇਖੋ ਨਾ, ਛੋਟੇ ਛੋਟੇ ਜਵਾਕ ਵੀ ਜਿਹੜੇ ਉਹ ਸੇਲ ਕਰਨ ਦੇ ਲਈ ਆਏ ਹੋਏ ਆ। ਦੇਖੋ ਹਨਾ, ਆਪਦੇ ਮਾਂ ਪਿਓ ਦੀ ਹੈਲਪ ਕਰਦੇ ਆ ਇੱਥੇ ਵੀ ਸੇਲ ਕਰਨ ਦੇ ਵਿੱਚ ਚੀਜ਼ਾਂ। ਤੇ ਇਹ ਜਵਾਕ ਹੁਣੇ ਤੋਂ ਮੰਨ ਲਾ ਛੋਟੇ ਛੋਟੇ ਜਵਾਕ ਹੀ ਹੁਣੇ ਤੋਂ ਹੀ ਜਦੋਂ ਮੰਨ ਲਾ ਇਹ ਮਿਹਨਤ ਕਰਨੀ ਸਿੱਖ ਗਏ, ਤੇ ਤੁਸੀਂ ਇਹ ਦੇਖ ਲਓ ਵੀ ਇਹਨਾਂ ਨੂੰ ਕਿਸੇ ਚੀਜ਼ ਦਾ ਐ ਨਹੀਂ ਰਹਿਣਾ ਵੀ ਅਸੀਂ ਕੰਮ ਕਰੀਏ ਜਾਂ ਨਾ ਕਰੀਏ, ਕਿਉਂਕਿ ਇਹ ਕੰਮ ਕਰਨਗੇ, ਕਿਉਂਕਿ ਜਿਹੜੀ ਉਮਰ ਦੇ ਵਿੱਚ ਇਹਨਾਂ ਨੂੰ ਕੰਮ ਕਰਨਾ ਸਿਖਾਇਆ ਗਿਆ ਉਸ ਉਮਰ 'ਚ ਕੰਮ ਕਰਨਗੇ ਜਾ ਕੇ, ਹਨਾ। ਸੋ ਇਦਾਂ ਦੀਆਂ ਗੱਲਾਂ ਬਾਤਾਂ ਬਾਈ ਜੀ, ਜੇ ਤੁਸੀਂ ਪੰਜਾਬ ਦੇ ਵਿੱਚ ਵੀ ਰਹਿ ਕੇ ਇਹ ਚੀਜ਼ਾਂ ਕਰ ਸਕਦੇ ਆ। ਆਪਣੇ ਤਾਂ ਬਾਈ ਜੀ ਕਹਿੰਦੇ ਹੁੰਦੇ ਵੀ ਕਹਿੰਦੇ ਚਾਲੀ ਚਾਲੀ ਜੀਟੀ ਰੋਡ ਤੇ ਤੇ ਇੱਕ ਧੌਣ 'ਚ, ਹਨਾ। ਉਹ ਫਿਰ ਧੌਣ ਵਾਲਾ ਕਿੱਲਾ ਬਾਈ ਇਹਨਾਂ ਨੂੰ ਕੁਛ ਕਰਨ ਹੀ ਨਹੀਂ ਦਿੰਦਾ ਆਪਾਂ ਨੂੰ ਤਾਂ। ਤੇ ਧੌਣ ਵਾਲਾ ਕਿੱਲਾ ਹੀ ਮਾੜਾ ਹੁੰਦਾ ਬਸ ਜਿਹੜਾ ਰੱਖ ਲੈਂਦੇ ਆ। ਤੇ ਮਿਹਨਤ ਕਰਨੀ ਸਿੱਖੋ ਬਾਈ ਜੀ, ਮਾੜੀ ਨਹੀਂ। ਬਾਹਰੋਂ ਆਇਆ ਬੰਦਾ ਰੇਹੜੀਆਂ ਲਾ ਲਾ ਕੇ ਆਪਣੇ ਕਾਮਯਾਬ ਹੋਈ ਜਾਂਦਾ ਤੇ ਆਪਣੇ ਕਹਿ ਦਿੰਦੇ ਆ ਪੰਜਾਬ 'ਚ ਕੁਛ ਨਹੀਂ, ਆਪਾਂ ਤਾਂ ਬਾਹਰ ਜਾਣਾ। ਸੋ ਇਹਨਾਂ ਗੱਲਾਂ ਤੋਂ ਬਾਈ ਜੀ ਸਿੱਖਣ ਦੀ ਲੋੜ ਆ। ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਆਪਦੇ ਜਵਾਕਾਂ ਨਾਲ, ਆਪਦੇ ਜਿਹੜੇ ਮਾਂ ਪਿਓ ਇਹਨਾਂ ਵੀਡੀਓ ਨੂੰ ਵੇਖਦੇ ਆ ਉਹ ਆਪਦੇ ਜਵਾਕਾਂ ਨੂੰ ਦਿਖਾਇਆ ਕਰੋ ਵੀ ਗੋਰੇ ਵੀ ਲੋਕ ਇੱਥੇ ਰੇਹੜੀਆਂ ਲਾਉਂਦੇ ਆ। ਜੇ ਤੁਹਾਡੇ ਕੋਲ ਕੋਈ ਸਕਿੱਲ ਹੈਗਾ, ਤੁਸੀਂ ਪੰਜਾਬ 'ਚ ਵੀ ਰੇਹੜੀ ਲਾ ਲਓਗੇ, ਉਹ ਕੋਈ ਮਾੜੀ ਨਹੀਂ ਹੋਊਗੀ। ਬਹੁਤ ਬਹੁਤ ਧੰਨਵਾਦ ਜੀ।